ਅੱਖਾਂ ਬੰਦ ਰਹਿ ਗਈਆਂ ਤਾਂ ਹਨੇਰਾ ਰਹਿ ਜਾਏਗਾ। ਸਵੇਰਾ ਲਿਆਉਣ ਲਈ ਤਾਂ ਜਾਗਣਾ ਪਵੇਗਾ। ਪਰ ਸਦੀਆਂ ਦੀ ਗੁਲਾਮ ਕੌਮ ਨੂੰ ਜਗਾਵੇਗਾ ਕੌਣ? ਆਪਣੇ ਹੱਥੀਂ ਬੰਨ੍ਹੇ ਸੰਗਲਾਂ ਨੂੰ ਤਿਆਗਣਾ ਪਵੇਗਾ। ਰੀਤਾਂ ਤੇ ਰਿਵਾਜਾਂ ਦੇ ਸੰਗਲ, ਸਰਕਾਰੀ ਆਵਾਜ਼ਾਂ ਦੇ ਸੰਗਲ, ਮੂਲ ਤੇ ਵਿਆਜਾਂ ਦੇ ਸੰਗਲ, ਤਖ਼ਤ ਤੇ ਤਾਜਾਂ ਦੇ ਸੰਗਲ। ਉਹ ਡਰ ਕਿ ਆਦਮੀ ਕਰੇਗਾ ਕੀ? ਉਹ ਡਰ ਕਿ ਆਮ ਆਦਮੀ ਕਰੇਗਾ ਕੀ? ਜਿਊਵੇਗਾ ਕੀ ਤੇ ਮਰੇਗਾ ਕੀ? ਅਮੀਰ ਤਾਂ ਪੈਸਾ ਦੇ ਕੇ ਖਰੀਦ ਲਵੇਗਾ, ਇਨਸਾਫ਼ ਖਰੀਦਣ ਲਈ ਗਰੀਬ ਭਰੇਗਾ ਕੀ? ਸ਼ਾਇਦ ਹਜੇ ਸੰਭਵ ਨਹੀਂ ਕਿ ਤਖ਼ਤ ਹਿਲਾਇਆ ਜਾ ਸਕੇ। ਸ਼ਾਇਦ ਹਜੇ ਸੰਭਵ ਨਹੀਂ ਕਿ ਤਖ਼ਤ ਹਿਲਾਇਆ ਜਾ ਸਕੇ, ਵੰਡੇ ਹੋਏ ਸਮਾਜ ਨੂੰ ਇੱਕ ਝੰਡੇ ਥੱਲੇ ਲਿਆਇਆ ਜਾ ਸਕੇ, ਦਿਹਾੜੀਦਾਰ ਨੂੰ ਸੇਠ ਬਣਾਇਆ ਜਾ ਸਕੇ, ਸਮੇਂ ਦਾ ਚੱਕਾ ਘੁਮਾਇਆ ਜਾ ਸਕੇ। ਧੱਕੇਸ਼ਾਹੀ ਨੂੰ ਲੋਕਸ਼ਾਹੀ ਬਣਾਇਆ ਜਾ ਰਿਹਾ ਹੈ। ਧੱਕੇਸ਼ਾਹੀ ਨੂੰ ਲੋਕਸ਼ਾਹੀ ਬਣਾਇਆ ਜਾ ਰਿਹਾ ਹੈ। ਕਮਜ਼ੋਰਾਂ 'ਤੇ ਕਾਨੂੰਨ ਚਲਾਇਆ ਜਾ ਰਿਹਾ ਹੈ। ਉਹੀ ਸਹੀ ਹੈ ਜੋ ਤਖ਼ਤ ਕਹੇਗਾ, ਇਹ ਨਵਾਂ ਹੀ ਕਾਨੂੰਨ ਬਣਾਇਆ ਜਾ ਰਿਹਾ ਹੈ। 90ਆਂ ਦੀ ਦੌਲਤ 10ਾਂ ਦੇ ਹੱਥ ਹੈ। 90ਆਂ ਦੀ ਦੌਲਤ 10ਾਂ ਦੇ ਹੱਥ ਹੈ। ਬਸ ਇਸੇ ਗੱਲ ਦੀ ਨਮੋਸ਼ੀ ਹੈ। ਉਹਨਾਂ ਦੀ ਸਭ ਤੋਂ ਵੱਡੀ ਤਾਕਤ ਹੀ ਸਾਡੀ ਖਾਮੋਸ਼ੀ ਹੈ, ਸਾਡੀ ਖਾਮੋਸ਼ੀ ਹੈ।